ਹਾਂਜੀ ਬੱਚਿਓ, ਕਿੱਦਾਂ ਹੋ ਬੇਟਾ ਤੁਸੀਂ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਵਿਆਕਰਨ ਦੇ ਵਿੱਚ ਨਾਮ ਔਰ ਪੜਨਾਮ ਬਾਰੇ ਜਾਣਾਂਗੇ। ਸ਼ੁਰੂ ਕਰਦੇ ਹਾਂ ਬੇਟਾ ਅੱਜ ਦੀ ਵੀਡੀਓ। ਨਾਂਵ ਕਿਸ ਨੂੰ ਕਹਿੰਦੇ ਹਨ? ਕਿਸੇ ਵਿਅਕਤੀ, ਜੀਵ, ਥਾਂ, ਵਸਤੂ, ਹਾਲਾਤ, ਗੁਣ, ਭਾਵ ਆਦਿ ਲਈ ਵਰਤੇ ਜਾਂਦੇ ਸ਼ਬਦਾਂ ਨੂੰ ਨਾਂਵ ਕਿਹਾ ਜਾਂਦਾ ਹੈ, ਜਿਵੇਂ ਰਸੋਈ, ਇਲਾਚੀ, ਅੰਬਚੂਰ ਆਦਿ। ਨਾਂਵ ਕਿੰਨੀ ਪ੍ਰਕਾਰ ਦੇ ਹੁੰਦੇ ਨੇ? ਨਾਂਵ ਪੰਜ ਪ੍ਰਕਾਰ ਦੇ ਹੁੰਦੇ ਹਨ। ਨੰਬਰ 1 ਆਮ ਨਾਮ ਜਾਂ ਜਾਤੀਵਾਚਕ ਨਾਮ, ਠੀਕ ਹੈ। ਨੰਬਰ 2 ਖਾਸ ਨਾਮ, ਨੰਬਰ 3 ਇਕੱਠਵਾਚਕ ਨਾਮ, ਨੰਬਰ 4 ਭਾਵਵਾਚਕ ਨਾਮ, ਨੰਬਰ 5 ਪਦਾਰਥਵਾਚਕ ਨਾਮ। ਆਮ ਨਾਮ ਜਾਂ ਜਾਤੀਵਾਚਕ ਨਾਮ: ਜਿਹੜੇ ਸ਼ਬਦ ਕਿਸੇ ਜਾਤੀ ਦੀ ਹਰ ਇੱਕ ਵਸਤੂ ਲਈ ਸਾਂਝੇ ਤੌਰ ਤੇ ਵਰਤੇ ਜਾਂਦੇ ਹਨ, ਉਹਨਾਂ ਨੂੰ ਆਮ ਨਾਮ ਕਿਹਾ ਜਾਂਦਾ ਹੈ, ਜਿਵੇਂ ਦੇਸ਼, ਮੁੰਡਾ, ਪਿੰਡ ਆਦਿ। ਖਾਸ ਨਾਮ ਕਿਹੜੇ ਹੁੰਦੇ ਨੇ? ਜਿਹੜੇ ਸ਼ਬਦ ਕਿਸੇ ਖਾਸ ਵਿਅਕਤੀ, ਵਸਤੂ ਜਾਂ ਸਥਾਨ ਲਈ ਵਰਤੇ ਜਾਣ, ਉਹਨਾਂ ਨੂੰ ਖਾਸ ਨਾਮ ਕਿਹਾ ਜਾਂਦਾ ਹੈ, ਜਿਵੇਂ ਭਾਰਤ, ਫਰੀਦਕੋਟ, ਹਰਿਮੰਦਰ ਸਾਹਿਬ ਆਦਿ। ਨੰਬਰ 3 ਇਕੱਠਵਾਚਕ ਨਾਮ: ਜੋ ਸ਼ਬਦ ਗਿਣਨਯੋਗ ਵਸਤੂਆਂ ਦੇ ਇਕੱਠ ਲਈ ਵਰਤੇ ਜਾਂਦੇ ਹਨ, ਉਹਨਾਂ ਨੂੰ ਇਕੱਠਵਾਚਕ ਨਾਮ ਕਿਹਾ ਜਾਂਦਾ ਹੈ, ਜਿਵੇਂ ਫੌਜ, ਜਮਾਤ, ਸਭਾ ਆਦਿ। ਇਕੱਠਵਾਚਕ ਬੇਟਾ, ਇਹਦੇ ਵਿੱਚੋਂ ਇਕੱਠਵਾਚਕ ਦੇ ਵਿੱਚੋਂ ਇਕੱਠ ਤੋਂ ਹੀ ਸ਼ੋ ਹੋ ਰਿਹਾ ਸਾਨੂੰ ਕਿ ਜਮਾਤ ਦੇ ਵਿੱਚ ਜਿਹੜੀ ਇੱਕ ਬੱਚੇ ਨਾਲ ਜਮਾਤ ਨਹੀਂ ਬਣਦੀ, ਤਾਂ ਜਮਾਤ ਦੇ ਵਿੱਚ ਜ਼ਿਆਦਾ ਬੱਚੇ ਹੁੰਦੇ ਨੇ, ਤਾਂ ਉਹ ਗਿਣਨਯੋਗ ਬੱਚੇ ਹੁੰਦੇ ਨੇ, ਠੀਕ ਹੈ। ਇੱਕ ਇਕੱਠ ਨੂੰ ਪ੍ਰਗਟ ਕਰਦੇ ਨੇ, ਤਾਂ ਉੱਥੇ ਕੀ ਇਹ ਇਕੱਠਵਾਚਕ ਨਾਮ ਹੈ। ਨੰਬਰ 4 ਵਸਤੂਵਾਚਕ ਨਾਮ: ਜਿਹੜੇ ਸ਼ਬਦਾਂ ਤੋਂ ਤੋਲਣ, ਮਿਣਨ ਜਾਂ ਮਾਪੀਆਂ ਜਾਣ ਵਾਲੀਆਂ ਵਸਤੂਆਂ ਦੇ ਨਾਂ ਦਾ ਬੋਧ ਹੋਵੇ, ਉਹਨਾਂ ਨੂੰ ਵਸਤੂਵਾਚਕ ਨਾਮ ਆਖਿਆ ਜਾਂਦਾ ਹੈ, ਜਿਵੇਂ ਪਾਣੀ, ਤੇਲ, ਸੋਨਾ, ਚਾਂਦੀ, ਕੱਪੜਾ, ਮਿੱਟੀ ਆਦਿ। ਪਾਣੀ ਨੂੰ ਅਸੀਂ ਮਿਣਦੇ ਹਾਂ ਲੀਟਰਾਂ ਦੇ ਵਿੱਚ, ਤੇਲ ਨੂੰ ਵੀ ਮਿਣਦੇ ਹਾਂ, ਸੋਨਾ ਵੀ ਅਸੀਂ ਤੋਲਦੇ ਹਾਂ, ਠੀਕ ਹੈ। ਇਸ ਤਰੀਕੇ ਨਾਲ ਕੱਪੜਾ ਨਾਪਦੇ ਹਾਂ। ਇਸ ਕਰਕੇ ਜਿਹੜੇ ਸ਼ਬਦਾਂ ਤੋਂ ਤੋਲਣ, ਮਿਣਨ ਜਾਂ ਮਾਪੀਆਂ ਜਾਣ ਵਾਲੀਆਂ ਵਸਤੂਆਂ ਦੇ ਨਾਂ ਦਾ ਬੋਧ ਹੋਵੇ, ਉਹਨਾਂ ਨੂੰ ਵਸਤੂਵਾਚਕ ਨਾਮ ਆਖਿਆ ਜਾਂਦਾ ਹੈ। ਨੰਬਰ 5 ਭਾਵਵਾਚਕ ਨਾਮ: ਜਿਹੜੇ ਸ਼ਬਦਾਂ ਤੋਂ ਕਿਸੇ ਭਾਵ, ਗੁਣ ਜਾਂ ਹਾਲਤ ਦਾ ਆਦਿ ਦਾ ਗਿਆਨ ਹੋਵੇ, ਉਹਨਾਂ ਨੂੰ ਭਾਵਵਾਚਕ ਨਾਮ ਆਖਿਆ ਜਾਂਦਾ, ਜਿਵੇਂ ਹਾਸਾ, ਰੋਣਾ। ਦੇਖੋ, ਕੋਈ ਹੱਸਦਾ ਤਾਂ ਉਹਦੇ ਭਾਵ ਪਤਾ ਲੱਗਦਾ ਵੀ ਉਹ ਹੱਸ ਰਿਹਾ, ਖੁਸ਼ ਹੈਗਾ ਤਾਂ ਹੀ ਹੱਸ ਰਿਹਾ। ਤਾਂ ਕਰਕੇ ਜਿਹੜਾ ਉਦਾਸ ਹੈ ਜਾਂ ਰੋ ਰਿਹਾ, ਦੁਖੀ ਹੈ, ਹੈ ਨਾ, ਉਹੀ ਰੋਊਗਾ। ਇਸ ਕਰਕੇ ਜਿਹੜੇ ਸ਼ਬਦਾਂ ਤੋਂ ਕਿਸੇ ਭਾਵ, ਗੁਣ ਜਾਂ ਹਾਲਾਤ ਦਾ ਗਿਆਨ ਹੁੰਦਾ ਹੈ, ਉਸ ਨੂੰ ਭਾਵਵਾਚਕ ਨਾਮ ਆਖਿਆ ਜਾਂਦਾ ਹੈ, ਠੀਕ ਹੈ। ਅੱਗੇ ਬੇਟਾ ਆ ਗਿਆ ਪੜਨਾਮ। ਪੜਨਾਮ ਕਿਸ ਨੂੰ ਕਹਿੰਦੇ ਹਨ?
ਜਿਹੜਾ ਸ਼ਬਦ ਨਾਂਵ ਦੀ ਥਾਂ ਵਰਤਿਆ ਜਾਵੇ, ਉਸ ਨੂੰ ਪੜਨਾਂਵ ਕਿਹਾ ਜਾਂਦਾ ਹੈ। ਦੇਖੋ, ਆਪਾਂ ਕਿਸੇ ਪਹਿਲਾਂ ਨਾਂਵ ਦੀ ਗੱਲ ਕੀਤੀ ਸੀਗੀ। ਨਾਂਵ ਦੇ ਵਿੱਚ ਕੀ ਸੀਗਾ? ਜਿਹੜਾ ਕਿਸੇ ਵਿਅਕਤੀ, ਜੀਵ, ਥਾਂ, ਵਸਤੂ, ਹਾਲਾਤ, ਗੁਣ ਆਦਿ ਲਈ ਵਰਤਿਆ ਜਾਂਦਾ, ਉਸ ਨੂੰ ਕੀ ਕਿਹਾ ਜਾਂਦਾ ਸੀ? ਨਾਂਵ। ਹੁਣ ਜਿਹੜਾ ਕਿਸੇ ਵਿਅਕਤੀ ਦੇ ਨਾਂ ਤੇ ਜਾਂ ਜੀਵ ਦੇ ਨਾਂ ਤੇ ਜਾਂ ਥਾਂ ਦੇ ਨਾਂ ਤੇ, ਕਿਸੇ ਵਸਤੂ ਦੇ ਨਾਂ ਤੇ ਵਰਤਿਆ ਜਾਂਦਾ, ਜਗ੍ਹਾ ਤੇ ਵਰਤਿਆ ਜਾਂਦਾ, ਤਾਂ ਉਸ ਨੂੰ ਕੀ ਕਹਿਣਾ ਹੈ? ਪੜਨਾਂਵ। ਠੀਕ ਹੈ। ਉਸ ਦੇ ਨਾਮ ਦੀ ਜਗ੍ਹਾ ਤੇ ਜਿਹੜਾ ਪੜਦਾ ਗਾ, ਤਾਂ ਉਸ ਦੀ ਤੇ ਕੀ ਉਹਨੂੰ ਪੜਨਾਂਵ ਦਾ ਨਾਂ ਦਿੱਤਾ। ਜਿਵੇਂ ਤੁਸੀਂ, ਉਹ, ਕਈ, ਔ, ਕੌਣ। ਪੜਨਾਂਵ ਕਿੰਨੀ ਕਿਸਮਾਂ ਦੇ ਹੁੰਦੇ ਨੇ? ਪੜਨਾਂਵ 6 ਕਿਸਮਾਂ ਹੁੰਦੀਆਂ ਨੇ: ਪੁਰਖਵਾਚਕ ਪੜਨਾਂਵ, ਨਿਜਵਾਚਕ ਪੜਨਾਂਵ, ਨਿਸ਼ਚੈਵਾਚਕ ਪੜਨਾਂਵ, ਅਨਿਸ਼ਚੈਵਾਚਕ ਪੜਨਾਂਵ, ਸੰਬੰਧਵਾਚਕ ਪੜਨਾਂਵ, ਪ੍ਰਸ਼ਨਵਾਚਕ ਪੜਨਾਂਵ। ਪੁਰਖਵਾਚਕ ਪੜਨਾਂਵ ਕਿਹੜੇ ਹੁੰਦੇ ਨੇ? ਜਿਹੜੇ ਸ਼ਬਦ ਅਸੀਂ ਆਪਣੇ ਜਾਂ ਦੂਜੇ ਪੁਰਖਾਂ ਦੇ ਨਾਂ ਦੀ ਥਾਂ ਤੇ ਵਰਤਦੇ ਹਾਂ, ਉਹਨਾਂ ਨੂੰ ਪੁਰਖਵਾਚਕ ਪੜਨਾਂਵ ਕਿਹਾ ਜਾਂਦਾ, ਜਿਵੇਂ ਮੈਂ, ਤੁਸੀਂ, ਉਹ। ਪੁਰਖਵਾਚਕ ਪੜਨਾਂਵ ਤਿੰਨ ਪ੍ਰਕਾਰ ਦੇ ਹੁੰਦੇ ਨੇ: ਉੱਤਮ ਪੁਰਖ, ਮੱਧਮ ਪੁਰਖ, ਅਨਿਆ ਪੁਰਖ। ਉੱਤਮ ਪੁਰਖ ਬੇਟਾ ਜਿਹੜਾ ਪਹਿਲਾ ਪੁਰਖ ਹੁੰਦਾ ਹੈ, ਮਤਲਬ ਜਿਹੜਾ ਗੱਲ ਕਰ ਰਿਹਾ ਹੁੰਦਾ, ਉਹਨੂੰ ਉੱਤਮ ਪੁਰਖ ਕਿਹਾ ਜਾਂਦਾ ਹੈ, ਪਹਿਲਾ ਪੁਰਖ। ਜਿਸ ਨਾਲ ਪਹਿਲਾ ਪੁਰਖ ਗੱਲ ਕਰ ਰਿਹਾ ਹੈ, ਜਿਹਦੇ ਨਾਲ, ਉਹ ਦੂਜਾ ਪੁਰਖ ਹੁੰਦਾ ਹੈ, ਮਤਲਬ ਉਸ ਨੂੰ ਕਹਿੰਦੇ ਨੇ ਮੱਧਮ ਪੁਰਖ। ਤੀਸਰਾ ਅਨਿਆ ਪੁਰਖ ਜਾਂ ਤੀਜਾ ਪੁਰਖ ਦੇ ਨਾਂ ਤੇ ਜਿਹਦਾ ਹੁੰਦਾ ਹੈ, ਜਿਵੇਂ ਆਪਾਂ ਕਹਿ ਦਈਏ ਜਿਹਦੇ ਬਾਰੇ 'ਚ ਉਹ ਦੋਨੋਂ ਪਰਸਨ ਗੱਲ ਕਰ ਰਹੇ ਨੇ, ਉਸ ਨੂੰ ਤੀਜਾ ਪੁਰਖ ਕਿਹਾ ਜਾਂਦਾ ਹੈ, ਅਨਿਆ ਪੁਰਖ। ਠੀਕ ਹੈ। ਉੱਤਮ ਪੁਰਖ, ਜਿਹੜਾ ਪੁਰਖ ਗੱਲ ਕਰਦਾ ਹੈ, ਉਸ ਨੂੰ ਉੱਤਮ ਪੁਰਖ ਜਾਂ ਪਹਿਲਾ ਪੁਰਖ ਕਿਹਾ ਜਾਂਦਾ, ਜਿਵੇਂ ਮੈਂ, ਮੈਨੂੰ, ਅਸੀਂ, ਸਾਡਾ ਆਦਿ। ਮੱਧਮ ਪੁਰਖ, ਜਿਸ ਪੁਰਖ ਨਾਲ ਗੱਲ ਕੀਤੀ ਜਾਵੇ, ਉਸ ਨੂੰ ਮੱਧਮ ਪੁਰਖ ਜਾਂ ਦੂਜਾ ਪੁਰਖ ਕਿਹਾ ਜਾਂਦਾ, ਜਿਵੇਂ ਤੂੰ, ਤੁਸੀਂ, ਤੇਰਾ, ਤੁਹਾਡਾ। ਅਨਿਆ ਪੁਰਖ, ਜਿਹੜੇ ਪੁਰਖ ਦੇ ਬਾਰੇ ਗੱਲ ਕੀਤੀ ਜਾਵੇ, ਉਸ ਨੂੰ ਅਨਿਆ ਪੁਰਖ ਜਾਂ ਤੀਜਾ ਪੁਰਖ ਕਿਹਾ ਜਾਂਦਾ ਹੈ, ਜਿਵੇਂ ਉਹ, ਉਹਨਾਂ ਆਦਿ। ਅੱਗੇ ਨਿਜਵਾਚਕ ਪੜਨਾਂਵ, ਜਿਹੜਾ ਸ਼ਬਦ ਕਰਤਾ ਦੇ ਨਾਲ ਆ ਕੇ ਉਸ ਵਾਕ ਦੇ ਕਰਤਾ ਦੀ ਥਾਂ ਵਰਤਿਆ ਜਾਂਦਾ, ਉਸ ਨੂੰ ਨਿਜਵਾਚਕ ਪੜਨਾਂਵ ਕਿਹਾ ਜਾਂਦਾ ਹੈ। ਜਿਵੇਂ ਮੈਂ ਆਪ ਉਸ ਨੂੰ ਬੁਲਾਇਆ। ਕਿ ਮੈਂ ਆਪ ਉਸ ਨੂੰ ਬੁਲਾਇਆ। ਕਹਿੰਦਾ ਜਿਹੜਾ ਸ਼ਬਦ ਕਰਤਾ ਦੇ ਨਾਲ ਆ ਕੇ ਉਸ ਵਾਕ ਕਰਤਾ ਦੀ ਥਾਂ ਵਰਤਿਆ ਜਾਂਦਾ, ਠੀਕ ਹੈ। ਮੈਂ ਆਪ ਉਸ ਨੂੰ ਸਮਝਾਇਆ, ਤਾਂ ਇਹਦੇ ਵਿੱਚ ਆਪ ਹੈ ਜਿਹੜਾ, ਇਹ ਨਿਜਵਾਚਕ ਪੜਨਾਂਵ ਹੈ। ਮੁੰਡੇ ਆਪਸ ਵਿੱਚ ਲੜਦੇ ਹਨ। ਮੁੰਡੇ ਆਪਸ ਵਿੱਚ ਲੜ ਰਹੇ ਨੇ, ਤਾਂ ਆਪਸ ਕੀ ਹੈ? ਇੱਕ ਨਿਜਵਾਚਕ ਪੜਨਾਂਵ ਹੈ। ਅੱਗੇ ਨਿਸ਼ਚੈਵਾਚਕ ਪੜਨਾਂਵ, ਜਿਹੜੇ ਪੜਨਾਂਵ ਕਿਸੇ ਦੂਰ ਜਾਂ ਨੇੜੇ ਦੀ ਦਿਸਦੀ ਚੀਜ਼ ਵੱਲ ਇਸ਼ਾਰਾ ਕਰਕੇ ਉਸ ਦੇ ਨਾਂ ਦੀ ਥਾਂ ਤੇ ਵਰਤੇ ਜਾਣ, ਉਹਨਾਂ ਨੂੰ ਨਿਸ਼ਚੈਵਾਚਕ ਪੜਨਾਂਵ ਕਹਿੰਦੇ ਹਨ। ਜਿਵੇਂ ਉਹ ਕੌਣ ਕੁਝ, ਸੌਰੀ ਬੇਟਾ, ਉਹ ਕੁਝ ਬਣ ਗਿਆ ਹੈ, ਬਣ ਰਿਹਾ ਹੈ। ਇਹਦੇ ਵਿੱਚ ਉਹ ਆ ਜਿਹੜਾ ਕੁਝ ਬਣ ਰਿਹਾ ਹੈ, ਉਹ ਇੱਕ ਨਿਸ਼ਚੈਵਾਚਕ ਪੜਨਾਂਵ ਹੈ। ਇਹ ਬੜਾ ਹਾਜ਼ਰ ਜਵਾਬ ਹੈ, ਇਹ ਨਿਸ਼ਚੈਵਾਚਕ ਪੜਨਾਂਵ ਹੈ।
ਨੰਬਰ 4, ਅਨਿਸ਼ਚੈਵਾਚਕ ਪੜਨਾਂਵ। ਜਿਹੜੇ ਪੜਨਾਂਵ ਸ਼ਬਦਾਂ ਤੋਂ ਕਿਸੇ ਵਿਅਕਤੀ, ਸਥਾਨ, ਵਸਤੂ ਆਦਿ ਦਾ ਸਪਸ਼ਟ ਜਾਂ ਨਿਸ਼ਚੈ ਪੂਰਵਕ ਗਿਆਨ ਨਾ ਹੋਵੇ, ਉਹਨਾਂ ਨੂੰ ਅਨਿਸ਼ਚੈਵਾਚਕ ਪੜਨਾਂਵ ਕਿਹਾ ਜਾਂਦਾ ਹੈ। ਜਿਵੇਂ ਕੋਈ ਗੀਤ ਗਾ ਰਿਹਾ ਹੈ। ਇਹਦੇ ਵਿੱਚ ਕਹਿੰਦੇ ਜਿਹੜੇ ਪੜਨਾਂਵ ਸ਼ਬਦਾਂ ਤੋਂ ਕਿਸੇ ਵਿਅਕਤੀ, ਸਥਾਨ, ਵਸਤੂ ਦਾ ਸਪਸ਼ਟ ਨਾ ਹੋਵੇ ਨਾ, ਉਸ ਦਾ ਗਿਆਨ ਹੈ ਜਿਹੜਾ ਨਿਸ਼ਚੈਵਾਚਕ ਜਿਹੜਾ ਪੂਰਨ ਗਿਆਨ ਨਾ ਹੋਵੇ, ਉਸ ਨੂੰ ਕੀ ਕਿਹਾ ਜਾਂਦਾ ਹੈ? ਅਨਿਸ਼ਚੈਵਾਚਕ। ਉਹ ਨਿਸ਼ਚੈਵਾਚਕ ਸੀ ਜਿਹਦੇ ਤੋਂ ਪਤਾ ਲੱਗਦਾ ਹੈ, ਜਿਹਦੇ ਤੋਂ ਪੂਰਵਕ ਗਿਆਨ ਨਹੀਂ ਹੁੰਦਾ, ਉਹ ਅਨਿਸ਼ਚੈਵਾਚਕ ਹੁੰਦਾ, ਅਨਿਸ਼ਚੈ। ਤਾਂ ਕੋਈ ਗੀਤ ਗਾ ਰਿਹਾ, ਕੋਈ ਦੇ ਵਿੱਚ ਕੁਛ ਨਹੀਂ ਪਤਾ ਲੱਗ ਰਿਹਾ ਕੌਣ ਗੀਤ ਗਾ ਰਿਹਾ। ਇੱਥੇ ਕੀ ਵਰਤਿਆ ਗਿਆ? ਕੋਈ ਗੀਤ ਗਾ ਰਿਹਾ, ਕਿ ਸਿਰਫ ਇੱਕ ਆਵਾਜ਼ ਸੁਣ ਕੇ ਕਿਹਾ ਹੈ ਕੋਈ ਗੀਤ ਗਾ ਰਿਹਾ ਹੈ। ਤਾਂ ਇਹਦੇ ਵਿੱਚ ਕੋਈ ਕੀ ਹੈ? ਕੁਛ ਨਹੀਂ ਪਤਾ ਕੌਣ ਹੈ ਗੀਤ ਗਾ ਰਿਹਾ, ਤਾਂ ਇਹ ਕੀ ਹੈ? ਇੱਕ ਅਨਿਸ਼ਚੈਵਾਚਕ ਪੜਨਾਂਵ ਹੈ। ਕਈ ਆਉਂਦੇ ਹਨ, ਕਈ ਅਨਿਸ਼ਚੈਵਾਚਕ ਪੜਨਾਂਵ ਹੈ। ਨੰਬਰ 5, ਸੰਬੰਧਵਾਚਕ ਪੜਨਾਂਵ। ਜਿਹੜਾ ਸ਼ਬਦ ਨਾਮ ਸ਼ਬਦ ਦੀ ਥਾਂ ਵਰਤਿਆ ਜਾਵੇ ਤੇ ਯੋਜਕਾਂ ਵਾਂਗ ਦੋ ਵਾਕਾਂ ਨੂੰ ਆਪਸ ਵਿੱਚ ਜੋੜੇ, ਉਸ ਨੂੰ ਸੰਬੰਧਵਾਚਕ ਪੜਨਾਂਵ ਕਿਹਾ ਜਾਂਦਾ ਹੈ। ਜਿਵੇਂ ਲੋਕ ਜੋ ਆਪਸ ਵਿੱਚ ਪਿਆਰ ਕਰਦੇ ਹਨ, ਸੁਖੀ ਵਸਦੇ ਹਨ। ਜੋ ਕੀ ਹੈ? ਸੰਬੰਧਵਾਚਕ ਪੜਨਾਂਵ ਹੈ। ਠੀਕ ਹੈ, ਯੋਜਕ ਦੋ ਵਾਕਾਂ ਨੂੰ ਆਪਸ ਵਿੱਚ ਜੋੜ ਰਿਹਾ ਹੈਗਾ। ਅੱਗੇ ਆ, ਉਹ ਸ਼ਰਾਬੀ ਜਿਸ ਨੇ ਗੋਲੀਆਂ ਚਲਾਈਆਂ ਸਨ, ਫੜਿਆ ਗਿਆ। ਜਿਸ ਨੇ ਗੋਲੀਆਂ ਚਲਾਈਆਂ ਸੀ, ਜਿਸ ਨੇ ਕੀ ਇੱਕ ਸੰਬੰਧ ਜੋੜ ਰਿਹਾ, ਤਾਂ ਇਹ ਕੀ ਹੈ? ਸੰਬੰਧਵਾਚਕ ਪੜਨਾਂਵ ਹੈ। ਦੋ ਵਾਕਾਂ ਨੂੰ ਆਪਸ ਵਿੱਚ ਜੋੜ ਰਿਹਾ ਹੈ। ਨੰਬਰ 6, ਪ੍ਰਸ਼ਨਵਾਚਕ ਪੜਨਾਂਵ। ਜਿਹੜਾ ਸ਼ਬਦ ਨਾਂਵ ਦੀ ਥਾਂ ਵਰਤਿਆ ਜਾਵੇ ਪਰ ਨਾਲ ਹੀ ਉਸ ਕੋਲੋਂ ਕੋਈ ਪੁੱਛਗਿੱਛ ਕੀਤੀ ਗਈ ਜਾਵੇ, ਉਸ ਨੂੰ ਪ੍ਰਸ਼ਨਵਾਚਕ ਪੜਨਾਂਵ ਕਿਹਾ ਜਾਂਦਾ ਹੈ। ਜਿਵੇਂ ਕੌਣ ਰੋ ਰਿਹਾ? ਇੱਥੇ ਪ੍ਰਸ਼ਨ ਪੁੱਛਿਆ ਹੈ ਕੌਣ ਰੋ ਰਿਹਾ ਹੈ, ਤਾਂ ਇਹ ਕੀ ਹੈ? ਪ੍ਰਸ਼ਨਵਾਚਕ ਪੜਨਾਂਵ ਹੈ। ਗਲਾਸ ਕਿਸ ਨੇ ਤੋੜਿਆ ਹੈ? ਕਿਸ ਨੇ ਪ੍ਰਸ਼ਨ ਪੁੱਛਿਆ ਗਿਆ ਇੱਥੇ, ਕਿਸ ਨੇ ਤੋੜਿਆ, ਤਾਂ ਇਹ ਕੀ ਹੈ? ਪ੍ਰਸ਼ਨਵਾਚਕ ਪੜਨਾਂਵ ਹੈ। ਠੀਕ ਹੈ, ਇਹ ਸੀ ਬੇਟਾ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਲਿਓ। ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ।